ਅੱਜ ਸਾਡਾ 76ਵਾਂ ਗਣਤੰਤਰ ਦਿਵਸ, ਸਾਰਿਆਂ ਨੇ ਰਲ ਮਿਲ ਕੇ ਸੈਂਟਰ ਹਲਕੇ ਦੇ ਵਿੱਚ ਗੁਰਦੇਵ ਸ਼ਰਮਾ ਦੇਵੀ ਜੀ ਔਰ ਸਾਰੇ
ਔਰ ਬੇਨਤੀ ਕਰਾਂਗਾ, ਇੱਕ ਆਈਟਮ ਜਿਹੜੀ ਹੈ, ਉਹ ਆਰਟੀਸੀ ਦਾ ਜਾਵੇ।
ਸਾਰੇ ਸੀਨੀਅਰ ਰਹਿਨੁਮਾਈ 'ਚ ਰਲ ਮਿਲ ਕੇ ਮੈਂ ਸਮੂਹ ਦੇਸ਼ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਇਸ ਮਹਾਨ ਪਰਵ ਦੀ ਬਹੁਤ ਬਹੁਤ ਵਧਾਈ ਦਿੰਦਾ।
ਜੱਸਾ ਗੋਇੰਦਕਾ। ਜੱਸਾ ਗੋਇੰਦਕਾ।
ਦੇਖੋ, ਅੱਜ 26 ਜਨਵਰੀ 76ਵਾਂ ਗਣਤੰਤਰ ਦਿਵਸ ਜਿਹੜਾ ਸਾਰਾ ਦੇਸ਼ ਮਨਾ ਰਿਹਾ ਔਰ ਅੱਜ ਸਾਰੇ ਦੇਸ਼ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਔਰ ਸਾਰਾ ਦੇਸ਼ ਖੁਸ਼ੀ ਦੇ ਨਾਲ ਅੱਜ ਸ਼ੁਭ ਦਿਹਾੜਾ ਜਿਹੜਾ ਉਹ ਮਨਾ ਰਿਹਾ। ਔਰ ਜਿੱਥੇ ਸਾਰਾ ਦੇਸ਼ ਇਹ ਖੁਸ਼ੀ ਮਨਾ ਰਿਹਾ ਹੈ, ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਅਸੀਂ ਨਮਨ ਕਰਨੇ ਆ ਜਿਨ੍ਹਾਂ ਦੇ ਕਰਕੇ ਅਸੀਂ ਅੱਜ ਜਿਹੜਾ ਸ਼ੁਭ ਦਿਹਾੜਾ ਹੈ, ਸਾਨੂੰ ਮੌਕਾ ਮਿਲਿਆ ਮਨਾਉਣ ਦਾ। ਔਰ ਮੈਂ ਆਪਣੇ ਦੇਸ਼ ਵਾਸੀਆਂ ਨੂੰ ਤਾਂ ਜ਼ਰੂਰ ਕਹਿਣਾ ਚਾਹੁੰਦਾ, ਆਓ ਅਸੀਂ ਸਾਰੇ ਮਿਲ ਕੇ ਦੇਸ਼ ਵਾਸਤੇ ਕੰਮ ਕਰੀਏ, ਆਪਣੇ ਦੇਸ਼ ਨੂੰ ਉੱਚਾ ਕਰਨ ਵਾਸਤੇ, ਦੇਸ਼ ਦੀ ਤਰੱਕੀ ਲਈ ਅਸੀਂ ਕੰਮ ਕਰੀਏ। ਪਿਛਲੇ 11 ਸਾਲ ਤੋਂ ਜਿਸ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੰਮ ਕੀਤਾ ਹੈ, ਅੱਜ ਸਾਰੇ ਵਰਲਡ ਦੇ ਵਿੱਚ ਉਹਨਾਂ ਦਾ ਨਾਂ ਹੈ ਕਿ ਦੇਸ਼ ਜਿਹੜਾ ਸਾਡਾ ਤਰੱਕੀ ਕਰ ਰਿਹਾ ਹੈ। ਔਰ ਜਿਸ ਤਰੀਕੇ ਦੇ ਨਾਲ ਪਿਛਲੇ ਸਰਕਾਰਾਂ ਨੇ, ਪਿਛਲੇ ਲੋਕਾਂ ਨੇ ਲੁੱਟਣ ਦਾ ਕੰਮ ਕੀਤਾ ਔਰ ਕੁਛ ਹੁਣ ਵੀ ਸ਼ਰਾਰਤੀ ਲੋਕ ਜਿਹੜੇ ਦੇਸ਼ ਨੂੰ ਤਬਾਹ ਕਰਨਾ ਚਾਹੁੰਦੇ ਨੇ, ਦੇਸ਼ ਨੂੰ ਲੁੱਟਣਾ ਚਾਹੁੰਦੇ ਨੇ, ਸਾਨੂੰ ਉਹਨਾਂ ਦਾ ਵੀ ਖਿਆਲ ਰੱਖਣਾ ਚਾਹੀਦਾ ਹੈ। ਦੇਖੋ, ਇਹ ਸ਼ਹੀਦੀਆਂ ਦੇ ਕੇ ਅੱਜ ਸਾਡਾ ਜਿਹੜਾ ਦੇਸ਼ ਹੈ, ਆਜ਼ਾਦੀ ਸਾਨੂੰ ਮਿਲੀ ਹੋਈ ਹੈ ਤੇ ਇਹ ਨਾ ਹੋਵੇ ਕਿਤੇ ਜਿਹੜੇ ਸਾਡੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਉਹ ਉਹਨਾਂ ਨੇ ਦੇਸ਼ ਨੇ ਆਜ਼ਾਦ ਕਰਾਇਆ ਹੋਇਆ ਤੇ ਸਾਡਾ ਦੇਸ਼ ਕਿਸੇ ਐਸੀ ਨੁਕਸਾਨ ਨਾ ਹੋਵੇ, ਕਿਉਂਕਿ ਬਹੁਤ ਸਾਰੇ ਲੋਕ ਨੇ, ਬਹੁਤ ਸਾਰੀਆਂ ਇੱਥੇ ਸਰਕਾਰਾਂ ਨੇ ਜਿਹੜੀਆਂ ਦੇਸ਼ ਨੂੰ ਤਬਾਹ ਕਰਨਾ ਚਾਹੁੰਦੀਆਂ, ਸਾਨੂੰ ਉਹਨਾਂ ਤੋਂ ਖਿਆਲ ਰੱਖਣਾ ਚਾਹੀਦਾ।
ਅੱਜ ਬੜਾ ਹੀ ਖੁਸ਼ੀ ਦਾ ਦਿਹਾੜਾ ਹੈ, ਜਿਹੜਾ ਅੱਜ ਗਣਤੰਤਰ ਦਿਵਸ, ਜਿਹੜਾ ਸੰਵਿਧਾਨ ਸਾਡੇ ਦੇਸ਼ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ ਹੈ, ਅੱਜ ਉਹ ਸੰਵਿਧਾਨ ਦਾ ਦਿਨ ਵੀ ਰੱਖਿਆ, ਮਨਾਇਆ ਜਾਂਦਾ ਹੈ ਔਰ ਪੂਰੇ ਹਿੰਦੁਸਤਾਨ, ਸੰਸਾਰ ਦੇ ਵਿੱਚ ਜਿੱਥੇ ਜਿੱਥੇ ਭਾਰਤੀ ਬੈਠਾ, ਉੱਥੇ ਖੁਸ਼ੀ ਮਨਾਈ ਜਾਂਦੀ ਹੈ ਕਿ ਸਾਡੇ ਬਹੁਤ ਹੀ ਸਨਮਾਨਿਤ, ਸਤਿਕਾਰਤ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਹੋਏ ਸੰਵਿਧਾਨ ਨੂੰ ਕੋਈ ਵੀ ਛੂਹ ਨਹੀਂ ਸਕਦਾ। ਅੱਜ ਜੇ ਸੰਵਿਧਾਨ ਦੀ ਉਲੰਘਣਾ ਕੀਤੀ ਹੈ ਤੇ ਕਾਂਗਰਸ ਪਾਰਟੀ ਨੇ ਕੀਤੀ ਹੈ, ਜਿੱਥੇ ਐਮਰਜੈਂਸੀ ਲਗਾਈ ਗਈ ਦੇਸ਼ ਦੇ ਅੰਦਰ ਔਰ 84 ਦੇ ਦੰਗੇ ਹੋਏ, ਹੋਰ ਕਈ ਜਗ੍ਹਾ ਦੇ ਉੱਪਰ ਦੰਗੇ ਹੋਏ, ਉਹਨਾਂ ਨੇ ਯਾਨੀ ਕਿ ਸੰਵਿਧਾਨ ਨੂੰ ਬਿਲਕੁਲ ਐਸੀ ਉਲੰਘਣਾ ਕੀਤੀ ਕਿ ਜਿਹੜੇ ਦੇਸ਼ ਵਾਸੀਆਂ ਨੂੰ ਬੜੀ ਚੁਭਦੀ ਪਈ ਆ। ਔਰ ਅੱਜ ਉਹ ਸੰਵਿਧਾਨ ਦੀਆਂ ਗੱਲਾਂ ਕਰਦੇ ਆ, ਸੰਵਿਧਾਨ ਦੀ ਫੋਟੋ ਜਿਹੜੀ ਆ ਇੱਕ ਡਾਇਰੀ ਛਪਾ ਕੇ ਉਹਦੇ ਉੱਪਰ ਤਾਂ ਲਗਾ ਦਿੰਦੇ ਆ, ਪਰ ਵਿੱਚੋਂ ਸੰਵਿਧਾਨ ਦੀ ਜਿਹੜੀ ਕਾਪੀ ਆ ਉਹ ਖਾਲੀ ਹੁੰਦੀ ਆ। ਇਹ ਸੰਵਿਧਾਨ ਦੀ ਕੀ ਰੱਖਿਆ ਕਰਨਗੇ? ਸੰਵਿਧਾਨ ਦੀ ਰੱਖਿਆ ਕਰਨ ਵਾਲੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਨਰਿੰਦਰ ਭਾਈ ਮੋਦੀ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਅੱਜ ਦੁਨੀਆ ਉਹਨਾਂ ਨੂੰ ਚਾਹੁੰਦੀ ਹੈ। ਅੱਜ ਤੁਸੀਂ ਇਹ ਦੇਖੋ ਕਿ ਇਹਦਾ ਦਿਨ ਇੰਨਾ ਪਵਿੱਤਰ ਦਿਨ ਹੈ, ਇਸ ਦਿਨ ਦੇ ਉੱਪਰ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਹਰ ਜਗ੍ਹਾ, ਹਰ ਵਰਕਰ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਾ ਜਿੱਥੇ ਝੰਡਾ ਲਹਿਰਾ ਰਿਹਾ, ਉੱਥੇ ਸੰਵਿਧਾਨ ਦੀ ਜਿਹੜੀ ਰੱਖਿਆ ਦੀ ਗੱਲ ਕਰ ਰਿਹਾ, ਕਿਉਂਕਿ ਇਹ ਸੰਵਿਧਾਨ ਸਾਡਾ ਬਿਲਕੁਲ ਪਵਿੱਤਰ, ਇੱਕ ਗ੍ਰੰਥ ਦੀ ਤਰ੍ਹਾਂ ਪਵਿੱਤਰ ਆ ਤੇ ਅਸੀਂ ਇਸ ਗ੍ਰੰਥ ਜਿਹੜਾ ਸਾਡਾ ਪਵਿੱਤਰ ਸੰਵਿਧਾਨ ਹੈ, ਇਹਦੀ ਅਸੀਂ ਪੂਰੀ ਰੱਖਿਆ ਕਰਾਂਗੇ। ਔਰ ਮੈਂ ਕਾਮਨਾ ਕਰਦਾ ਦੇਸ਼ ਵਾਸੀਆਂ ਦੇ ਅੱਗੇ ਔਰ ਅਪੀਲ ਕਰਦਾ ਕਿ ਆਪਾਂ ਸਾਰੇ ਜਣੇ ਰਲ ਕੇ ਆਓ, ਇਸ ਦੇਸ਼ ਨੂੰ ਬਚਾਈਏ। ਜਿਹੜੇ ਇਹ ਲੋਕ ਜਿਹੜੇ ਆ ਆਪਣੇ ਗਲਤ ਹੱਥਾਂ ਵਿੱਚ ਲੈ ਕੇ ਇਹ ਜਿਹੜਾ ਸੰਵਿਧਾਨ ਨੂੰ ਕੋਈ ਨਾ ਕੋਈ ਬਦਲਣਾ ਚਾਹੁੰਦੇ ਆ ਤੇ ਉਹਨਾਂ ਨੂੰ ਬਦਲਣ ਦਾ ਮੌਕਾ ਨਾ ਦਿੱਤਾ ਜਾਵੇ ਤੇ ਇਸ ਦੇਸ਼ ਨੂੰ ਬਚਾਉਣ ਦੇ ਲਈ, ਇਸ ਦੇਸ਼ ਦੀਆਂ ਕੌਮਾਂ ਨੂੰ ਬਚਾਉਣ ਦੇ ਲਈ, ਇਸ ਦੇਸ਼ ਦੇ ਅੰਦਰ ਜਾਤ ਪਾਤ ਦਾ ਜਿਹੜਾ ਆਧਾਰ ਆ ਉਹ ਖਤਮ ਕਰਨ ਦੇ ਲਈ ਅਸੀਂ ਸਾਰੇ ਜਣੇ ਰਲ ਕੇ ਖੁਸ਼ੀਆਂ ਮਨਾਈਏ ਤੇ ਦੇਸ਼ ਦੇ ਅੰਦਰ ਤਰੱਕੀ ਕਰਾਈਏ। ਇਹ ਅੱਜ ਦਾ ਦਿਨ ਜਿਹੜਾ ਬਹੁਤ ਪਵਿੱਤਰ ਦਿਨ ਆ, ਇਹ ਸਭ ਨੂੰ ਬਹੁਤ ਬਹੁਤ ਵਧਾਈਆਂ।
ਅੱਜ 76ਵੇਂ ਗਣਤੰਤਰ ਦਿਵਸ ਦੇ ਉੱਤੇ ਭਾਰਤੀ ਜਨਤਾ ਪਾਰਟੀ ਵੱਲੋਂ, ਸੈਂਟਰਲ ਵਿਧਾਨ ਸਭਾ ਵੱਲੋਂ ਪੂਰੇ ਵਿਸ਼ਵ ਭਰ ਦੇ ਵਿੱਚ, ਹਿੰਦੁਸਤਾਨ ਦੇ ਅੰਦਰ ਜਿੱਥੇ ਵੀ ਭਾਰਤੀ ਲੋਕ ਰਹਿੰਦੇ ਹਨ, ਦੇਸ਼ਾਂ ਵਿਦੇਸ਼ਾਂ ਦੇ ਅੰਦਰ ਅਸੀਂ ਵਧਾਈ ਦਿੰਦੇ ਹਾਂ। ਔਰ ਅੱਜ ਦਾ ਇਹ ਕਾਰਜਕ੍ਰਮ ਜੋ ਸੈਂਟਰਲ ਵਿਧਾਨ ਸਭਾ ਵਿੱਚ ਦੇਵ ਸ਼ਰਮਾ ਦੇਬੀ ਜੀ ਦੀ ਰਹਿਨੁਮਾਈ 'ਚ ਮਨਾਇਆ ਜਾ ਰਿਹਾ ਵਾ। ਔਰ ਮੈਂ ਦਿੱਲੀ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਅਗਰ ਇਹ ਸੰਵਿਧਾਨ ਸਹੀ ਤਰੀਕੇ ਨਾਲ ਦਿੱਲੀ ਦੇ ਅੰਦਰ ਲਾਗੂ ਕਰਨਾ ਚਾਹੁੰਦੇ ਹੋ ਤਾਂ 5 ਤਰੀਕ ਨੂੰ ਜਿਹੜੀ ਤੁਸੀਂ ਵੋਟ ਕਰਨੀ ਹੈ, ਉਹ ਭਾਰਤੀ ਜਨਤਾ ਪਾਰਟੀ ਨੂੰ ਕਰੋ, ਤਾਂ ਕਿ ਬਾਬਾ ਸਾਹਿਬ ਦਾ ਉਹ ਸੰਵਿਧਾਨ, ਉਹ ਕਰਮ ਜਿਹੜੇ ਮੋਦੀ ਜੀ ਨੇ ਕਹੇ ਨੇ ਜਾਂ ਕਰ ਰਹੇ ਨੇ, ਉਹ ਦਿੱਲੀ 'ਚ ਵੀ ਲਾਗੂ ਹੋ ਸਕਣ। ਧੰਨਵਾਦ।